ਅੰਮ੍ਰਿਤਸਰ ਦੇ ਹਲਕਾ ਜੰਡਿਆਲਾ ਗੁਰੂ ਦੀ ਦਾਣਾ ਮੰਡੀ ਦੇ ਵਿੱਚ ਝੋਨੇ ਦੀ ਖਰੀਦਦਾਰੀ ਸਮੱਗਰੀ ਤੇਜ਼ ਹੋ ਚੁੱਕੀ ਹੈ। ਮਾਰਕੀਟ ਕਮੇਟੀ ਵੱਲੋਂ ਇੰਤਜ਼ਾਮ ਪੂਰੇ ਕੀਤੇ ਜਾ ਚੁੱਕੇ ਨੇ। ਬੋਲੀ ਦੇ ਰੇਟ ਅੱਜ 1509 ਕਿਸਮ ਦੇ ਲਈ 2700 ਤੋਂ 3100 ਰੁਪਏ ਦੇ ਵਿਚਕਾਰ ਰੱਖੇ ਗਏ ਨੇ। ਕਿਸਾਨਾਂ ਦੇ ਮੁਤਾਬਕ ਮੌਸਮ ਦੇ ਪ੍ਰਭਾਵ ਦੇ ਲਈ ਝਾੜ ਇਸ ਵਾਰ ਬਹੁਤ ਹੀ ਘੱਟ ਨਿਕਲਿਆ ਹੈ। ਲਗਾਤਾਰ ਬਾਰਿਸ਼ ਹੋਣ ਦੇ ਪੱਧਰ ਤੇ ਬਿਮਾਰੀਆਂ ਕਾਰਨ ਝਾੜ ਘਟ ਰਿਹਾ। ਕਿਸਾਨਾਂ ਨੇ ਸ਼ਿਕਾਇਤ ਕੀਤੀ ਹੈ ਕਿ ਉਹਨਾਂ ਦੇ ਖਰਚੇ ਵੀ ਪੂਰੇ ਨਹੀਂ ਹੋਏ। ਕਿਸਾਨਾਂ ਦੀ ਮੰਗ ਹੈ ਪੰਜਾਬ ਸਰਕਾਰ ਮੁਆਵਜ਼ਾ ਸਕੀਮ ਲੈ ਕੇ ਆਵੇ ਤਾਂ ਜੋ ਕਿਸਾਨਾਂ ਦਾ ਨੁਕਸਾਨਾਂ ਦੀ ਭਰਪਾਈ ਹੋ ਸਕੇ। ਉੱਥੇ ਹੀ 85 ਸਾਲ ਦੇ ਇੱਕ ਬਜ਼ੁਰਗ ਕਿਸਾਨ ਨੇ ਇਹ ਵੀ ਕਿਹਾ ਕਿ ਉਹ 12-13 ਘੰਟੇ ਮੰਡੀ ਦੇ ਵਿੱਚ ਬੈਠੇ ਰਹੇ, ਪਰ ਬੋਲੀ ਦੇ ਰੇਟ ਦੀ ਹਾਲੇ ਤੱਕ ਕੋਈ ਉਮੀਦ ਨਹੀਂ ਹੈ।
ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਸਤਪਾਲ ਸਿੰਘ ਜੀ, ਅੱਜ ਕਿਹੜੀ ਫਸਲ ਲੈ ਗਏ ਜੀ?
ਅੱਜ ਜੀ ਮੈਂ 1509 ਲੈ ਕੇ ਆਇਆ ਜੀ।
ਕੀ ਰੇਟ ਲੱਗਾ ਜੀ?
ਮੇਰਾ ਜਿਹੜਾ ਲੱਗਾ ਵਾ 2970 ਰੁਪਏ ਜਿਹੜਾ ਉਹ ਰੇਟ ਲੱਗਾ ਜੀ।
ਤੇ ਪਿਛਲੀ ਵਾਰ ਕੀ ਰੇਟ ਸੀ ਤੇ ਇਸ ਵਾਰ ਕਿਸ ਤਰ੍ਹਾਂ ਰੇਟ?
ਪਿਛਲੇ ਸਾਲ ਨਾਲੋਂ ਮਤਲਬ ਕਹਿ ਲਓ ਤੇ 4-500 ਰੁਪਈਆ ਜਿਹੜਾ ਰੇਟ ਆ ਉਹ ਐਰਕਾ ਮਤਲਬ ਵੱਧ ਆ ਪਿਛਲੇ ਸਾਲ।
ਝਾੜ ਕਿੰਨਾ ਜੀ ਲਗਭਗ?
ਝਾੜ ਥੋੜ੍ਹਾ ਜਿਹਾ ਮਤਲਬ ਜਿਹੜਾ ਬਾਰਿਸ਼ਾਂ ਦਾ ਕਾਰਨ ਕਰਕੇ ਆਲ ਓਵਰ ਜਿਹੜਾ ਝਾੜ ਆ ਉਹ ਮਤਲਬ ਖੇਤੀ ਦਾ ਸਾਰੀ ਦਾ ਘੱਟ ਆ। ਉਹਦਾ ਕਾਰਨ ਇਹ ਹੁੰਦਾ ਵਾ ਵੀ ਜਦੋਂ ਝੋਨਾ ਬੂਰ ਦੇ ਉੱਤੇ ਆਉਂਦਾ ਨਾ, ਤੇ ਬੂਰ ਦੇ ਉੱਤੇ ਜਦੋਂ ਝੋਨਾ ਆਉਂਦਾ, ਉਦੋਂ ਬਾਰਿਸ਼ ਹੁੰਦੀ ਤੇ ਬੂਰ ਝੜ ਜਾਂਦਾ, ਤੇ ਫਿਰ ਉਹਦੇ ਨਾਲ ਝਾੜ ਜਿਹੜਾ ਉਹ ਜ਼ਰੂਰੀ ਗੱਲ ਹੁੰਦੀ ਆ ਵੀ ਜਿੰਨੀਆਂ ਮਰਜ਼ੀ ਤੁਸੀਂ ਸਪਰੇਆਂ ਕਰ ਲਓ, ਉਹ ਝਾੜ ਘਟਣਾ ਹੀ ਹੁੰਦਾ।
ਮੰਡੀ ਦੇ ਵਿੱਚ ਵਿਵਸਥਾ ਕਿਹੋ ਜਿਹੀ ਹੈ ਆੜ੍ਹਤੀ ਵੱਲੋਂ?
ਦੇਖੋ, ਮੈਂ ਜਿਹੜੀ ਵਿਵਸਥਾ ਵੇਖ ਰਿਹਾ ਪਿਛਲੇ ਸਾਲ ਨਾਲੋਂ ਕਾਫੀ ਜਿਹੜੀ ਆ ਬਿਹਤਰ ਹੋਈ ਆ। ਇੱਕ ਤੇ ਪਿਛਲੇ ਸਾਲ ਨਾਲੋਂ ਲਾਈਟਾਂ ਦੀ ਜਿਹੜੀ ਆ ਮਤਲਬ ਬਹੁਤ ਲੱਗੀਆਂ ਮੰਡੀ ਦੇ ਵਿੱਚ ਚਾਨਣ ਵਾਸਤੇ, ਪਾਣੀ ਦੀ ਸਹੂਲਤ ਹੈਗੀ ਆ। ਹੋਰ ਵੀ ਜਿੱਦਾਂ ਸਭ ਤੋਂ ਵਧੀਆ ਇਹਨਾਂ ਨੇ ਜਿਹੜੀ ਆੜ੍ਹਤੀ ਐਸੋਸੀਏਸ਼ਨ ਆ ਜਿਹੜੀ, ਉਹਨੇ ਸਭ ਤੋਂ ਵਧੀਆ ਇਹ ਕੰਮ ਕੀਤਾ ਕਿ ਜਿਹੜਾ 4 ਵਜੇ ਤੋਂ ਬਾਅਦ ਕੋਈ ਵੀ ਟਰਾਲੀ ਜਿਹੜੀ ਆ ਜ਼ਿਮੀਂਦਾਰ ਦੀ ਐਂਟਰ ਨਹੀਂ ਹੋ ਸਕਦੀ। ਉਹਦੇ ਨਾਲ ਫਾਇਦਾ ਇਹ ਹੁੰਦਾ ਵਾ ਵੀ ਜਿਹੜਾ ਮਜ਼ਦੂਰ ਵਰਗ ਹੁੰਦਾ ਉਹਨੂੰ ਵੀ ਫਾਇਦਾ ਹੁੰਦਾ ਤੇ ਜ਼ਿਮੀਂਦਾਰ ਨੂੰ ਫਾਇਦਾ ਹੁੰਦਾ। ਇੱਕ ਤੇ ਜਾਮ ਨਹੀਂ ਲੱਗਦਾ, ਦੂਸਰਾ ਉਹਦੀ ਜਿਹੜੀ ਫਸਲ ਹੁੰਦੀ ਉਹਦੀ ਛਣਾਈ ਤੇ ਤਲਾਈ ਜਿਹੜੀ ਆ ਉਹ ਮਤਲਬ ਛੇਤੀ ਹੋ ਜਾਂਦੀ ਆ। ਜਿੱਦਾਂ ਹੁਣ ਮੈਂ ਸਵੇਰੇ ਲਗਭਗ 7 ਕੁ ਵਜੇ, 7, 7:30 ਵਜੇ ਇੱਥੇ ਮੰਡੀ 'ਚ ਪਹੁੰਚਾ ਤੇ ਮੇਰੀ ਜਿਹੜੀ ਆ ਉਹ ਜਿਹੜੇ 1509 ਆ ਉਹ ਮੈਂ ਜੋਖ ਕੇ ਤੇ ਵਾਪਸ ਜਾਣ ਦੀ ਤਿਆਰੀ ਆ। ਇਹ ਸਭ ਤੋਂ ਵਧੀਆ ਜਿਹੜਾ ਫੈਸਲਾ ਇਹਨਾਂ ਨੇ ਆੜ੍ਹਤੀ ਐਸੋਸੀਏਸ਼ਨ ਨੇ ਕੀਤਾ, ਇਹ ਵਧੀਆ ਵਾ।
ਤੇ ਪਾਣੀ ਛਾਂ ਦਾ, ਪਾਣੀ ਪੀਣ ਦਾ ਵੀ ਅਰੇਂਜਮੈਂਟ?
ਛਾਂ ਦੀ ਥੋੜ੍ਹੀ ਜਿਹੀ ਜੇ ਮਤਲਬ ਕਹਿ ਲਵਾਂ ਤੇ ਮਤਲਬ ਕਈ ਫੜਾਂ ਦੇ ਵਿੱਚ ਪ੍ਰੋਬਲਮ ਜ਼ਰੂਰ ਹੈਗੀ ਆ, ਤੇ ਉਹ ਵੀ ਮੈਂ ਮਤਲਬ ਜਿਹੜੇ ਸਾਡੇ ਮਤਲਬ ਪ੍ਰਧਾਨ ਨੇ ਹੁਣ ਜਿਹੜੇ ਤੁਹਾਡੇ ਇੱਥੇ ਐਸੋਸੀਏਸ਼ਨ ਦੇ ਸੁਨੀਲ ਜੀ, ਇਹਨਾਂ ਨੂੰ ਵੀ ਅੱਗੇ ਵੀ ਅਸੀਂ ਇੱਕ ਦੋ ਵਾਰ ਰਿਕੁਐਸਟ ਕੀਤੀ ਆ ਵੀ ਮਤਲਬ ਤੁਸੀਂ ਥੋੜ੍ਹਾ ਜਿਹਾ ਨਾ ਮਤਲਬ ਛਾਂ ਦਾ ਥੋੜ੍ਹਾ ਕਿਸੇ ਤਰੀਕੇ ਪ੍ਰਬੰਧ ਕੀਤਾ ਜਾਵੇ, ਤੇ ਮੇਰਾ ਖਿਆਲ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਇਹਦੇ ਵਾਸਤੇ ਵੀ ਧਿਆਨ ਦੇਣਗੇ।
ਜੀ।
ਮੈਂ ਪਿੰਡ ਨਵਾਂਕੋਟ ਦਾ ਰਹਿਣ ਵਾਲਾ ਹਾਂ।
ਸਰ, ਕਿਸ ਤਰ੍ਹਾਂ ਮੰਡੀ ਦੇ ਵਿੱਚ ਅਰੇਂਜਮੈਂਟ?
ਜਿੱਦਾਂ ਵੀ ਦੇਖ ਸਕਦੇ ਆ, ਐਤਕੀ ਮੰਡੀ ਦਾ ਅਰੇਂਜਮੈਂਟ ਬਹੁਤ ਹੀ ਵਧੀਆ ਹੈ। ਅੱਗੇ ਨਾਲੋਂ ਬਹੁਤ ਹੀ ਜ਼ਿਆਦਾ ਫਰਕ ਪਿਆ ਹੈਗਾ ਅੱਗੇ ਨਾਲੋਂ।
ਕਿਹੜੀ ਚੀਜ਼ ਦਾ ਫਰਕ ਹੈ ਵੈਸੇ ਜ਼ਿਆਦਾ?
ਜਿੱਦਾਂ ਕਿ ਆਪਣਾ ਪਾਣੀ ਦਾ ਅਰੇਂਜਮੈਂਟ ਬਹੁਤ ਵਧੀਆ, ਨਾਲ ਰੇਟ ਬਹੁਤ ਵਧੀਆ ਐਤਕੀ ਮਿਲਿਆ, ਨਾਲ ਸਾਰਾ ਕੁਝ ਜਿੱਦਾਂ ਸਹੂਲਤ ਸਾਰੀ ਕੁਝ ਅੱਗੇ ਨਾਲ।
ਕਿਹੜੀ ਕਿਹੜੀ ਫਸਲ ਲੈ ਕੇ ਆਏ ਜੀ?
ਅਸੀਂ 1509 ਲੈ ਕੇ ਆਏ ਹਾਂ।
ਕੀ ਭਾਅ ਲੱਗਾ ਜੀ?
ਐਤਕੀ ਸਾਡਾ ਲੱਗਾ 2930 ਰੁਪਏ। ਹਾਂਜੀ।
ਤੇ ਖੁਸ਼ ਤੁਸੀਂ ਆਪਣੇ ਭਾਅ ਤੋਂ?
ਹਾਂਜੀ, ਬਹੁਤ ਵਧੀਆ, ਖੁਸ਼ ਹੈ।
ਝਾੜ ਕਿੱਦਾਂ ਹੈ ਵਾਰੀ?
ਝਾੜ ਐਤਕੀ ਥੋੜ੍ਹਾ ਜਿਹਾ ਜਿੱਦਾਂ ਕਿ ਮੀਂਹ ਕਰਕੇ ਥੋੜ੍ਹਾ ਜਿਹਾ ਘੱਟ ਹੀ ਆ ਅੱਗੇ ਨਾਲੋਂ, ਉੱਦਾਂ ਬਾਕੀ ਰੇਟ ਰੂਟ ਬਹੁਤ ਵਧੀਆ ਲੱਗਾ ਆਪਣਾ।
ਠੀਕ ਹੈ ਸਰ। ਸਰਦਾਰ ਸਿੰਘ, ਕਿੱਥੋਂ ਆਏ ਜੀ?
ਛੱਜਵੱਡੀ ਤੋਂ।
ਬਾਪੂ ਜੀ, ਕਿਹੜੀ ਫਸਲ ਲੈ ਕੇ ਆਏ ਜੀ?
ਝੋਨਾ ਲੈ ਕੇ ਆਏ 1509।
ਬਾਪੂ ਜੀ, ਕੀ ਰੇਟ ਲੱਗਾ ਅੱਜ?
ਕੁਛ ਵੀ ਨਹੀਂ ਅਜੇ। 4 ਵਜੇ ਦੇ ਬੈਠੇ, ਨਾ ਕੋਈ ਆੜ੍ਹਤੀਆ ਆਇਆ ਈ ਤੇ ਨਾ ਕੋਈ ਆਇਆ ਈ ਪੱਲੇਦਾਰ ਛਾਨਣ ਵਾਲਾ ਤੇ ਨਾ ਕੋਈ ਬੋਲੀ ਵਾਲਾ। ਤੇ 12 ਘੰਟੇ ਜਾਂ 13 ਘੰਟੇ ਹੋ ਗਏ, 85 ਸਾਲ ਦੀ ਉਮਰ ਆ ਤੇ ਹੱਡ ਰਗਣ ਡਿਆ।
ਬਾਪੂ ਜੀ, ਇਸ ਵੇਲੇ ਝਾੜ ਕਿੰਨਾ ਕੁ ਨਿਕਲਿਆ?
ਝਾੜ ਐਰਕਾਂ ਘਟ ਗਿਆ ਵਾ।
ਕੀ ਗੱਲ?
ਬਰਸਾਤਾਂ ਹੋਈਆਂ, ਬਰਸਾਤਾਂ ਨੇ ਮਾਰ ਪਾਈ ਆ, ਪੱਤਲ ਪੈ ਗਏ। ਦੂਸਰੇ ਨੰਬਰ ਦੇ ਉੱਤੇ ਇੱਕ ਹੋਰ ਮਾਰ ਪਈ ਜ਼ਿਮੀਂਦਾਰ ਨੂੰ, ਉਹ ਇਹ ਪਈ ਆ ਵੀ ਜਿਹੜੀ ਰੇਟ ਦੀ ਕੰਪੈਨ ਦੀ ਵਾਢੀ ਆ ਉਹ 3000 ਤੇ 2000 ਤੋਂ 5000 ਹੋ ਗਈ।
ਉਹ ਕਿਹੜੀ? 5000 ਦਾ।
ਐਡਾ ਵੱਡਾ ਨੁਕਸਾਨ, ਤਿੰਨ ਨੁਕਸਾਨ, ਇੱਕ ਤੀਰ ਤੇ ਤਿੰਨ ਨਿਸ਼ਾਨ ਹੋਏ।
ਤੇ ਜਿਹੜਾ ਝੋਨੇ ਦੀ ਜਿਹੜਾ 1509, ਪਿਛਲੀ ਵਾਰ ਰੇਟ ਕੀ ਸੀ, ਹੁਣ ਕੀ ਰੇਟ ਹੈਗਾ?
ਉਹ 3400 ਨੂੰ ਵੇਚ ਗਿਆ ਹਾਂ ਤੇ ਐਰਕਾਂ ਜਿਹੜਾ ਵਾ ਇੱਕ ਬੰਨੇ ਤੇ ਘਟ ਗਿਆ ਵਾ ਤੇ ਦੂਜੇ ਬੰਨੇ ਰੇਟ ਡਿੱਗ ਪਿਆ।
ਤੇ ਫਸਲ 'ਚ ਮੋਇਸਚਰ ਹੈਗਾ, ਕੀ ਕਾਰਨ ਕੀ ਹੈ?
ਮੋਇਸਚਰ ਹੈਗਾ ਵਾ, ਪੂਰਾ ਵਗੀ ਜਾਂਦਾ ਵਾ, ਬਰਸਾਤਾਂ ਰਹੀਆਂ ਵਾ ਤੇ ਮੌਸਮ ਠੰਡਾ, ਉਹ ਨਹੀਂ ਜਾਣ ਦਿੰਦਾ ਕੋਈ।
ਤੇ ਸਰਕਾਰ ਦਾ ਜਿਹੜਾ ਰੇਟ ਆ, ਕੱਲ੍ਹ ਖਰੀਫ ਸ਼ੁਰੂ ਹੋ ਰਹੀ ਆ, ਉਹ ਰੇਟ ਕੋਈ ਕੱਢਿਆ ਸਰਕਾਰ ਨੇ?
ਇਹਦਾ ਸਰਕਾਰੀ ਰੇਟ ਕੋਈ ਨਹੀਂ ਗਾ, ਇਹ ਪ੍ਰਾਈਵੇਟ।
ਨਹੀਂ, ਜਿਹੜੀ ਕੱਲ੍ਹ ਸਰਕਾਰੀ ਰੇਟ ਸ਼ੁਰੂ ਹੋ ਰਹੀ ਹੈ।
ਉਹਦਾ ਨਹੀਂ, ਉਹਦੇ ਬਾਰੇ ਨਹੀਂ ਪਤਾ।
ਪਾਸੀ ਹੈ ਜੀ, ਮੈਂ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਜੰਡਿਆਲਾ ਗੁਰੂ ਹਾਂ ਜੀ।
ਸਰ, ਕਿਸ ਤਰ੍ਹਾਂ ਦੇ ਅਰੇਂਜਮੈਂਟ ਕੀਤੇ ਗਏ ਮੰਡੀ ਦੇ ਵਿੱਚ?
ਦੇਖੋ, ਮੰਡੀ ਦੇ ਵਿੱਚ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਥੋੜ੍ਹਾ ਜਿਹਾ ਕਿਸਾਨ ਨੂੰ ਆਪਣੇ ਝਾੜ ਤੋਂ ਦਿੱਕਤ ਆ ਰਹੀ ਆ। ਰੇਟ ਪਿਛਲੇ ਸਾਲਾਂ ਤੋਂ ਬਹੁਤ ਵਧੀਆ ਵਿਕ ਰਿਹਾ ਜੀ, ਤਕਰੀਬਨ 2800 ਤੋਂ ਲੈ ਕੇ ਅਤੇ 3100 ਰੁਪਈਆ ਭਾਅ ਅੱਜ ਦਾ ਡੇਟ ਦਾ ਮੰਡੀ ਦੇ ਵਿੱਚ, ਅਤੇ ਜ਼ਿਮੀਂਦਾਰ ਭਾਅ ਤੋਂ ਤਾਂ ਖੁਸ਼ ਆ, ਲੇਕਿਨ ਗੱਲ ਆ ਵੀ ਰੱਬ ਅੱਗੇ ਕਿਹਦਾ ਜ਼ੋਰ ਆ। ਝਾੜ ਥੋੜ੍ਹਾ ਬਾਰਿਸ਼ ਕਰਕੇ ਘੱਟ ਗਿਆ ਜੀ। ਬਾਕੀ ਅਰੇਂਜਮੈਂਟ ਠੀਕ ਹੈ ਜੀ, ਪਾਣੀ ਦਾ ਸਾਡੇ ਅਰੇਂਜਮੈਂਟ ਵਧੀਆ। 3 ਵਾਟਰ ਕੂਲਰ ਸਾਨੂੰ ਨਵੇਂ ਮਿਲੇ ਆ ਜੀ, ਇੱਕ ਸਾਡੀ ਐਸੋਸੀਏਸ਼ਨ ਵੱਲੋਂ, ਇੱਕ ਬਿੱਟੂ ਮੱਲੀ ਜੀ MK road line ਦੇ ਮਾਲਕ, ਉਹਨਾਂ ਨੇ ਕਿਸਾਨਾਂ ਦੀ ਸੇਵਾ ਵਾਸਤੇ ਦਿੱਤਾ, ਇੱਕ ਮਾਰਕੀਟ ਸਟਾਫ ਨੇ ਆਪਣੇ ਵੱਲੋਂ ਦਿੱਤਾ ਜੀ।
ਸਰ, ਛਾਂ ਦਾ ਕਿੱਦਾਂ ਅਰੇਂਜਮੈਂਟ ਹੈ?
ਸਰ, ਛਾਂ ਦਾ ਕੋਈ ਅਰੇਂਜਮੈਂਟ ਨਹੀਂ, ਜਿਹਦੇ ਵਿੱਚ ਵੇਖੋ ਮੈਂ ਐਵੇਂ ਗੱਲ ਝੂਠੀ ਗੱਲ ਕਰਾਂਗੇ, ਬਹੁਤ ਵਧੀਆ ਅਰੇਂਜਮੈਂਟ ਆ। ਮਾਰਕੀਟ ਕਮੇਟੀ ਮਹਿਕਮਾ ਸਾਨੂੰ ਕਿਸਾਨਾਂ ਨੂੰ ਬੈਠਣ ਵਾਸਤੇ ਥਾਂ ਨਹੀਂ ਦਿੰਦਾ। ਉਹ ਕਹਿੰਦੇ ਆ ਕਿ ਜੇ ਤੁਸੀਂ ਕੋਈ ਛੰਨ ਬਣਾਉਂਦੇ ਜੇ, ਜਿੱਦਾਂ ਦੇਖੋ ਇੱਥੇ ਛੰਨ ਚਾਹੀਦੀ ਇੱਕ ਬਣਨੀ, ਜਿਹਦੇ ਵਿੱਚ ਪੱਖਾ ਲੱਗਾ ਹੋਵੇ, ਆੜ੍ਹ ਜ਼ਿਮੀਂਦਾਰ ਬਹਿ ਸਕਦਾ ਹੋਵੇ। ਜ਼ਿਮੀਂਦਾਰ ਨੂੰ ਫੜ 'ਚ ਬਹਿਣਾ ਤਾਂ ਜ਼ਰੂਰੀ ਹੈ ਕਿ ਉਹਦਾ ਜਿਣਸ ਇੱਥੇ ਪਈ ਆ ਵੀ ਚੋਰੀ ਚਕਾਰੀ ਨਾ ਹੋਵੇ। ਲੇਕਿਨ ਮਾਰਕੀਟ ਕਮੇਟੀ ਨੂੰ ਨਜਾਇਜ਼ ਕਬਜ਼ਾ ਕਹਿੰਦੇ ਕਿ ਤੁਸੀਂ ਨਜਾਇਜ਼ ਕਬਜ਼ਾ ਕੀਤਾ। ਇਹ ਕਹਿ ਕੇ ਪਹਿਲਾਂ ਛੰਨਾ ਕਿਸੇ ਟਾਈਮ 'ਤੇ ਹੁੰਦੀਆਂ ਸੀ, ਇਹਨਾਂ ਨੇ ਢਵਾ ਦਿੱਤੀਆਂ, ਪਰ ਕੋਈ ਸ਼ਾਨਦਾਰ ਅਰੇਂਜਮੈਂਟ ਨਹੀਂ ਹੈਗਾ ਸਰਕਾਰ ਵੱਲੋਂ ਕੋਈ ਵੀ।
ਸਰ, ਰੇਟ ਕੀ ਲੱਗ ਰਿਹਾ ਇਸ ਟਾਈਮ ਤੇ ਕਿਸਾਨ ਦਾ? 1500?
3100 ਰੁਪਈਆ ਉੱਪਰ ਭਾਅ ਆ ਜੀ, ਤਕਰੀਬਨ 2800 ਤੋਂ ਲੈ ਕੇ।
ਤੇ ਕਈ ਕਿਸਾਨ ਕਹਿੰਦੇ ਘੱਟ ਰੇਟ ਲੱਗ ਰਿਹਾ, ਕੀ ਚੱਕਰ?
ਦੇਖੋ, ਕਿਸਾਨ ਦੀ ਫਸਲ ਦਾ ਜਿੰਨਾ ਵੀ ਰੇਟ ਵੱਟਿਆ ਜਾਵੇ ਉਹ ਘੱਟ ਹੈ ਜੀ। ਦੇਖੋ, ਮਿਹਨਤ ਦਾ ਕੋਈ ਮੁੱਲ ਨਹੀਂ ਇਹਨਾਂ ਦੀ, ਜਿੰਨੀ ਇਹ ਮਿਹਨਤ ਕਰਦੇ ਆ। ਤੁਹਾਨੂੰ ਪਤਾ ਖਾਦਾਂ ਦੇ ਰੇਟ ਵੱਧ ਗਏ ਆ, ਦਵਾਈਆਂ ਦੇ ਵੱਧ ਗਏ ਆ, ਠੇਕਾ ਵੀ ਵੱਧ ਗਿਆ। ਕਿਸਾਨਾਂ ਦਾ ਕੋਈ ਮੁੱਲ ਨਹੀਂ, ਰੇਟ ਕੋਈ ਮੁੱਲ ਨਹੀਂ, ਲੇਕਿਨ ਪਿਛਲੇ ਸਾਲ ਦੇ ਹਿਸਾਬ ਨਾਲ ਰੇਟ ਠੀਕ ਹੈ ਜੀ।
ਕਿਸਾਨਾਂ ਨੂੰ ਕੀ ਆਦੇਸ਼ ਹੈ ਵੀ ਕਿਸ ਤਰ੍ਹਾਂ ਦੀ ਫਸਲ ਲੈ ਕੇ ਆਉਣ, ਤੁਹਾਨੂੰ ਜਿਹੜਾ ਪਰੇਸ਼ਾਨੀ ਨਾ ਆਵੇ ਕਿਸਾਨ ਨੂੰ ਵੀ ਤੁਹਾਨੂੰ?
ਕਿਸਾਨਾਂ ਦੀ ਜਿਹੜੀ ਕੁਆਲਿਟੀ ਆ ਜੀ, ਉਹ ਦੇਖੋ ਥੋੜ੍ਹੀ ਜਿਹੀ ਮਾਰ ਆ ਰੱਬ ਵੱਲੋਂ, ਬਾਕੀ ਕੁਆਲਿਟੀ ਆਲ ਓਵਰ ਚੰਗੀ ਆ। ਅਸੀਂ ਕਿਸਾਨਾਂ ਨੂੰ ਸਿਰਫ ਇੱਕੋ ਅਪੀਲ ਕਰਦੇ ਹਾਂ ਕਿ ਕਾਹਲੇ ਨਾ ਪਾਓ, ਆਰਾਮ ਤਲਬੀ ਨਾਲ ਫਸਲ ਲਿਆਓ। ਦੇਖੋ, ਇੱਥੇ 2 ਲੱਖ ਬੋਰੀ ਦੀ ਅਰਾਈਵਲ ਆ ਜੰਡਿਆਲੇ ਦੇ ਵਿੱਚ ਅੱਜ, ਅੰਮ੍ਰਿਤਸਰ 3 3.5 ਦੀ ਅਰਾਈਵਲ ਆ ਜੀ। ਦੇਖੋ, ਇਹ 2 ਲੱਖ ਬੋਰੀ ਮਾਲ ਵੇਚਣਾ ਸਾਂਭਣਾ ਇੱਕ ਦਿਨ ਦੇ ਵਿੱਚ ਬਹੁਤ ਔਖਾ ਵਾ। ਕੱਲ੍ਹ ਫਿਰ ਇੰਨੀ ਇੰਨੀ ਫਸਲ ਆਉਣ ਦੀ ਉਮੀਦ ਆ ਅਤੇ ਕਿਸਾਨਾਂ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਆਰਾਮ ਤਲਬੀ ਨਾਲ ਮਾਲ ਵਢਾਓ, ਕੋਈ ਗੱਲ ਨਹੀਂ, ਇਹ 'ਚ ਮੰਦਾ ਕੋਈ ਨਹੀਂ ਹੈਗਾ ਅਤੇ ਸਾਡੀ ਇਹੋ ਅਪੀਲ ਆ ਕਿ ਹੌਲੀ ਮਾਲ ਵਢਾਇਆ ਜਾਵੇ।
ਮੰਡੀ ਵਿੱਚ ਕੈਮਰਿਆਂ ਦਾ ਕੀ ਇੰਤਜ਼ਾਮ ਹੈ? ਕੋਈ ਚੋਰੀ ਕਰੀ ਦਾ ਕੋਈ ਡਰ ਬਾਕੀ ਹੈ ਕੋਈ?
ਸੀ ਜੀ, ਚਲੋ ਮੈਂ ਇਹੀ 1 ਅਪ੍ਰੈਲ ਨੂੰ ਪ੍ਰਧਾਨ ਚੁਣਿਆ ਗਿਆ ਜੀ। ਸਾਡੀ ਆੜ੍ਹਤੀ ਐਸੋਸੀਏਸ਼ਨ ਵੱਲੋਂ ਫੈਸਲਾ ਹੋਇਆ ਜੀ, ਅਸੀਂ ਲਗਭਗ 45 ਕੈਮਰੇ ਸੋਲਰ ਵਾਲੇ ਜਿਹੜੇ 360 ਡਿਗਰੀ ਮੂਵ ਕਰਦੇ ਆ, ਕਿਸਾਨਾਂ ਦੀ ਚੋਰੀ ਲਈ ਰੋਕਣ ਲਈ, ਆੜ੍ਹਤੀਆਂ ਦੀ ਚੋਰੀ ਰੋਕਣ ਲਈ ਜਾਂ ਕ੍ਰਾਈਮ ਤੋਂ ਰੋਕਣ ਲਈ 45 ਕੈਮਰੇ ਲਾਉਣ ਲੱਗੇ ਆ ਜੀ ਮੰਡੀ ਦੇ ਵਿੱਚ, ਜੋ ਅੱਜ ਸ਼ਾਮ ਤੋਂ ਸ਼ੁਰੂ ਹੋ ਜਾਣਗੇ। ਲਗਭਗ ਆਉਣ ਵਾਲੇ 8 ਤੋਂ 10 ਦਿਨ ਦੇ ਵਿੱਚ ਉਹ ਕੈਮਰੇ ਕੰਪਲੀਟ ਹੋ ਜਾਣਗੇ। ਹਰ ਫੜ ਦੇ ਉੱਤੇ 3-4 ਕੈਮਰੇ ਲੱਗਣੇ ਆ ਜੀ, 4-4 ਕੈਮਰੇ ਲੱਗਣੇ ਆ, ਜਿੰਨਾ ਕਿਸਾਨ ਦੀ ਜਾਂ ਆੜ੍ਹਤੀਏ ਦੀ ਜਾਂ ਕੋਈ ਵੀ ਹੋਰ ਤਰ੍ਹਾਂ ਦੀ ਚੋਰੀ ਨਹੀਂ ਹੋਊਗੀ। ਅਤੇ ਬਾਕੀ ਸਿਕਿਉਰਿਟੀ ਗਾਰਡ ਸਾਡੇ 6 ਆ ਜੀ ਸਾਡੇ ਕੋਲ ਐਸੋਸੀਏਸ਼ਨ ਵੱਲੋਂ, ਜਿਨ੍ਹਾਂ ਦਾ ਲਗਭਗ 4.5 ਲੱਖ ਰੁਪਏ ਤਨਖਾਹ ਆੜ੍ਹਤੀ ਐਸੋਸੀਏਸ਼ਨ ਆਪਣੇ ਕੋਲੋਂ ਪੈਸੇ ਇਕੱਠੇ ਕਰਕੇ ਭਰਦੀ ਹੈ ਜੀ। ਉਹ ਮੰਦੇ ਦਿਨਾਂ ਦੇ ਵਿੱਚ ਵੀ ਇੱਥੇ ਰਹਿਣਗੇ, ਜਦੋਂ ਮੰਡੀ 'ਚ ਕੋਈ ਨਹੀਂ ਆਉਂਦਾ, ਧੁੰਦ ਪਈ ਹੁੰਦੀ ਆ, ਉਦੋਂ ਵੀ ਸਿਕਿਉਰਿਟੀ ਕਰਨਗੇ। ਅਤੇ ਅੱਜ ਕੱਲ੍ਹ ਵੀ ਗੇਟ 'ਤੇ ਕਿਸੇ ਨੂੰ ਪੁੱਛ ਕੇ ਜਾਂ ਬਾਹਰ ਜਾਣ ਦੇਣਗੇ ਕੌਣ ਕਿੱਥੇ ਜਾ ਰਿਹਾ, ਕਿੱਥੋਂ ਆ ਰਿਹਾ।
ਟਾਈਮ ਵੀ ਦੱਸ ਦਿਓ। ਟਰਾਲੀ।